ਗੁਰੂ ਘਰ ਇਹ ਕਥਾ ਕਥਾ ਖਤਮ ਹੋ, ਕਦੋਂ ਅਰਦਾਸ ਹੋ, ਮੈਂ ਘਰੇ ਜਾਵਾਂ, ਕੰਮ ਕਰਾਂ। ਇਸੇ ਕਰਕੇ ਸਾਡਾ ਮਨ ਹਾਜ਼ਰ ਨਹੀਂ ਹੈ ਗੁਰੂ ਪਿਆਰੇ। ਜਪਜੀ ਸਾਹਿਬ ਵੀ ਪੜ੍ਹਦੇ ਹਾਂ ਆਪਾਂ, ਇੱਕ ਦੋ ਪੰਕਤੀਆਂ ਦੇ ਹਾਜ਼ਰ ਰਹਿੰਦਾ ਹੈ, ਮਨ ਭੱਜ ਜਾਂਦਾ, ਡਾਰੀ ਮਾਰ ਜਾਂਦਾ ਹੈ। ਫਿਰ ਲਾਸਟ ਸ਼ਲੋਕਾਂ ਦੇ ਅੰਦਰ ਹਾਜ਼ਰ ਹੋ ਜਾਂਦਾ ਹੈ। ਉਹ ਐ ਵਿਸ਼ਵਾਸ ਦਿਵਾਉਂਦਾ ਹੈ ਕਿ ਹਾਂ, ਮੈਂ ਬਾਣੀ ਪੜ੍ਹੀ ਹੈ, ਲੇਕਿਨ ਅੰਦਰ ਕੀ ਪੜ੍ਹਿਆ ਕੁਛ ਪਤਾ ਨਹੀਂ। ਤਾਂ ਗੁਰੂ ਪਿਆਰੇ, ਜਦੋਂ ਅਸੀਂ ਆਹ ਜਾਪ ਕਰਾਂਗੇ, ਇਹਨੇ ਜਪ ਨੇ ਗੁਰੂ ਪਿਆਰੇ ਮਨ ਤੇ ਸਾਡੇ ਕੰਟਰੋਲ ਕਰਨਾ, ਉਹਨੂੰ ਫੜ ਕੇ ਆਪਣੇ ਘਰੇ ਲਿਆਉਣਾ ਹੈ। ਅਸੀਂ ਕੀ ਜਪਣਾ ਹੈ ਮੁਖ ਤੋਂ? ਵਾਹ, ਇਹਨੂੰ ਸੁਣਨਾ ਹੈ, ਗੁਰੂ ਇਹਨੂੰ ਸੁਣਨਾ। ਜਿੰਨਾ ਚਿਰ ਸੁਣੀ ਜਾਵਾਂਗੇ, ਸਾਡਾ ਮਨ ਹਾਜ਼ਰ ਰਹੇਗਾ। ਤਾਂ ਗੁਰੂ ਪਿਆਰੇ, ਆਓ ਆਪਾਂ ਸ਼ੁਰੂ ਕਰੀਏ ਤੇ ਇਹਨੂੰ ਸਾਰੀ ਸੰਗਤ ਨੇ ਜਪਣਾ ਹੈ। ਗੁਰੂ ਪਿਆਰੇ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਡਾ ਆਹ ਭਗਤੀ ਕਰੇ ਬਿਨਾਂ ਛੁਟਕਾਰਾ ਨਹੀਂ ਹੈ ਗੁਰੂ ਪਿਆਰੇ। ਇਹ ਅਸੀਂ ਭਗਤੀ ਕਰਾਂਗੇ, ਜਪਾਂਗੇ, ਤਾਂ ਗੁਰੂ ਸਾਹਿਬ ਕਹਿ ਰਹੇ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੇ ਸਿਮਰਨ ਜਪ ਤਪ ਪੂਜਾ। ਪੂਜਾ ਵੀ ਇਹਦੇ ਅੰਦਰ ਆ, ਸਾਡੇ ਜਿਹੜਾ ਅੰਦਰ ਗਿਆਨ ਵੀ ਇਹਦੇ ਅੰਦਰ ਪ੍ਰਗਟ ਹੋਣਾ। ਤਾਂ ਆਓ ਗੁਰੂ ਪਿਆਰੇ ਜਪੋ ਜੀ, ਪੰਜ ਮਿੰਟ ਆਪਾਂ ਲਾਈਏ, ਉਹ ਤੋਂ ਬਾਅਦ ਸਮਾਪਤੀ ਕਰਾਂਗੇ ਜੀ। ਵਾਹਿਗੁਰੂ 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 ਵਾਹਿਗੁਰੂ। ਜਪੋ ਜਪੋ ਗੁਰੂ ਪਿਆਰੇ, ਸੋਹਣਾ ਇਹਨੂੰ, ਇਹਦੇ ਨਾਲ ਛੁਟਕਾਰਾ ਨਹੀਂ ਹੋਣਾ ਸਾਡਾ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਤਰ੍ਹਾਂ ਆਪਾਂ ਇਸ ਨਾਮ ਨੂੰ ਜਪ ਕੇ ਇਹਨੂੰ ਕਹਿੰਦੇ ਨੇ, ਮੇਰਾ ਮਾਲਕ ਭਲ ਕੇ ਉੱਠ ਹਰ ਨਾਮ ਧਿਆਵੇ, ਭਲ ਕੇ ਉੱਠ ਹਰ ਨਾਮ ਧਿਆਵੇ। ਤਾਂ ਗੁਰੂ ਪਿਆਰਿਓ, ਸਵੇਰਾ ਅੰਮ੍ਰਿਤ ਵੇਲੇ ਦਾ ਜੋ ਸਵੇਰੇ ਦਾ ਵਕਤ ਹੁੰਦਾ, ਉਹ ਅਸੀਂ ਇਸ ਤਰੀਕੇ ਨਾਲ ਸੰਭਾਲਣਾ ਹੈ। ਇਹਨੂੰ ਆਪਾਂ ਘਰਾਂ 'ਚ ਕੰਮ ਧੰਦੇ ਕਰਦੇ ਵੀ, ਖੇਤਾਂ ਦੇ ਵੀ ਕੰਮ ਧੰਦੇ ਕਰਦੇ ਵੀ ਆਪਾਂ ਕਰ ਸਕਦੇ ਹਾਂ, ਕਿਉਂਕਿ ਅਸੀਂ ਮੁਖ ਤੋਂ ਉਚਾਰਨਾ ਹੈ। ਇਹ ਜੀਭਾਂ ਨੇ ਜਪਣਾ। ਹਾਥ ਪੈਰ ਸਭ ਕੰਮ ਕਰ, ਚੀਤ ਨਿਰੰਜਨ ਨਾਮ। ਇਹ ਗੁਰਬਾਣੀ ਦਾ ਫਰਮਾਨ ਹੈ। ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ, ਇਹਨਾਂ ਦੀ ਬਾਣੀ ਮੁਖ ਤੋਂ ਜਾਰੀ ਹੋਇਆ ਕਿ ਹਾਥ ਪੈਰ ਸਭ ਕੰਮ ਕਰ, ਜਿੰਨੇ ਕੰਮ ਕਰਨਾ ਤੂੰ ਹੱਥ ਪੈਰਾਂ ਨਾਲ ਕੰਮ ਕਰ, ਪਰ ਚਿੱਤ ਮਾਲਕ ਦੇ ਨਾਲ ਜੋੜ ਕੇ ਰੱਖ। ਤਾਂ ਇਸ ਤਰੀਕੇ ਨਾਲ ਜਪਾਂਗੇ। ਇੱਥੇ ਗੁਰੂ ਸਾਹਿਬ ਦੀ ਗਰੰਟੀ ਲੈ ਰਹੇ ਕਿ ਦੁੱਖ ਕਲੇਸ਼ ਨਾ ਭਉ ਵਿਆਪੇ, ਗੁਰ ਮੰਤਰ ਹਿਰਦੇ ਹੋਏ। ਇਹਨੂੰ ਅਸੀਂ ਹਿਰਦੇ ਦੇ ਵਿੱਚ ਵਸਾ ਲਾਂਗੇ ਤਾਂ ਗੁਰੂ ਪਿਆਰੇ, ਘਰਾਂ ਦੇ ਵਿੱਚ ਸਾਡੇ ਜਿਹੜੇ ਕਲੇਸ਼ ਨੇ, ਸਾਡੇ ਦੁੱਖ ਨੇ, ਸਾਡੇ ਗਰੀਬੀ ਹੈ, ਸਾਡੇ ਰੋਗ ਲੱਗੇ ਨੇ, ਸਾਰੇ ਗੁਰੂ ਪਿਆਰੇ ਗੁਰੂ ਸਾਹਿਬ, ਕਿ ਗੁਰੂ ਸਾਹਿਬ ਕਦੇ ਗੁਰਬਾਣੀ ਦੇ ਅੰਦਰ ਝੂਠ ਨਹੀਂ ਹੋ ਹੀ ਨਹੀਂ ਸਕਦਾ ਕਿ ਕੋਈ ਪੰਕਤੀ ਲਿਖੀ ਹੋਵੇ ਇਸ ਤਰ੍ਹਾਂ ਦੀ, ਨਹੀਂ, ਇਹਨੂੰ ਕੋਈ ਸਾਬਤ ਕਰ ਹੀ ਨਹੀਂ ਸਕਦਾ ਕਿ ਨਹੀਂ ਇਹ ਠੀਕ ਨਹੀਂ ਲਿਖਿਆ। ਨਹੀਂ, ਜੋ ਗੁਰੂ ਸਾਹਿਬ ਨੇ ਦਰਜ ਕੀਤਾ ਹੈ ਉਹ ਬਿਲਕੁਲ ਹੰਡਰਡ ਪਰਸੈਂਟ ਸਹੀ ਹੈ। ਉਹ ਤਜਰਬੇ ਉਹਨਾਂ ਨੇ ਦੇਖਿਆ, ਉਹਨਾਂ ਨੇ ਹੰਢਾਇਆ ਹੈ, ਦਸ ਪਾਤਸ਼ਾਹੀਆਂ ਨੇ ਜੋ ਦੇਖਿਆ ਹੈ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ। ਜੋ ਉਹਨਾਂ ਨੇ ਤਜਰਬੇ ਕੱਢੇ ਨੇ ਤਾਂ ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਕੀਤਾ ਹੈ। ਤਾਂ ਸਾਨੂੰ ਵੀ ਜਪਣਾ ਚਾਹੀਦਾ ਗੁਰੂ ਪਿਆਰਿਓ।
ਇਸ ਤਰ੍ਹਾਂ ਨਾਮ ਜਪ ਕੇ ਅਸੀਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਇਹ ਨਾਮ ਜਪ ਜਪਾਂਗੇ ਜਦੋਂ, ਇਹ ਫਿਰ ਮਾਲਕ ਨੇ ਸਾਨੂੰ ਅੰਦਰੋਂ ਹਰ ਸੰਗੀਤ ਤੋਂ ਨਾ ਸ਼ੁਰੂ ਕਰ ਦੇਣਾ ਸਾਡੇ ਅੰਦਰੋਂ ਨਾਮ ਦੀਆਂ, ਔਰ ਹਰ ਰਸ ਲਿਕੁਇਡ ਪਦਾਰਥ ਸਾਡੇ ਮੁਖ ਹਮੇਸ਼ਾ ਮਿੱਠਾ ਰਹੇਗਾ। ਜਿਵੇਂ ਕਿ ਆਪਾਂ ਬੱਚ ਟੌਫੀ ਖਾਧੀ ਹੋਈ ਬਚ- ਬਚਪਨ ਦੇ ਵਿੱਚ, ਉਹ ਖਾ ਕੇ ਸਾਡੇ ਜਾੜਾਂ ਵਿੱਚ ਦੀ ਹਰ ਰਸ ਨਿਕਲਦਾ ਹੈ, ਫਿਰ ਉਹ ਮਿੱਠਾ ਰਸ ਨਿਕਲਦਾ, ਜਿਹਨੂੰ ਜਿਹਨੂੰ ਕਹਿੰਦੇ ਬਰਮ ਰਸ, ਇਹਨੂੰ ਹਰ ਰਸ, ਬਰਮ ਰਸ, ਅੰਮ੍ਰਿਤ ਰਸ। ਜਿਸ ਤਰ੍ਹਾਂ ਆਪਾਂ ਬਾਹਰੋਂ ਅੰਮ੍ਰਿਤ ਛਕਿਆ ਨਾ, ਫਿਰ ਇਸ ਤਰ੍ਹਾਂ ਦਾ ਅੰਦਰੋਂ ਮਿੱਠਾ ਹੋ ਜਾਂਦਾ। ਜਿਉਂ ਜਿਉਂ ਭਗਤੀ ਕਰਾਂਗੇ ਅਸੀਂ, ਜਿਉਂ ਜਿਉਂ ਸਾਡੇ ਅੰਦਰੋਂ ਗੁਰੂ ਪਿਆਰਿਓ ਉਹ ਇਹੋ ਜਿਹੀਆਂ ਮਿਠਾਸ ਆਏਗੀ, ਤਾਂ ਗੁਰੂ ਪਿਆਰੇ ਫਿਰ ਮੇਰਾ ਮਾਲਕ ਉਸ ਜੀਵ ਤੇ ਬੜਾ ਖੁਸ਼ ਹੁੰਦਾ, ਉਹ ਮੇਰੇ ਮਾਲਕ ਨੂੰ ਜੀਵ ਚੰਗਾ ਲੱਗਦਾ ਹੈ। ਤਾਂ ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਪਿਤਾ ਪਰਮਾਤਮਾ ਦਾ, ਔਰ ਜਿਨ੍ਹਾਂ ਨੇ ਇਹ ਕਿਰਪਾ ਕੀਤੀ ਹੈ, ਆਪਣੀ ਸੇਵਾ ਆਪ ਲਈ ਹੈ। ਉਸ ਤੋਂ ਉਪਰੰਤ ਸਾਡੇ ਸਤਿਕਾਰਯੋਗ ਗੁਰਦੁਆਰਾ ਕਮੇਟੀ ਹੈ, ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵਕਤ ਸਮਾਂ ਦਿੱਤਾ ਹੈ। ਔਰ ਨਾਲ ਹੀ ਸਾਡੇ ਗ੍ਰੰਥੀ ਸਿੰਘ ਜੋ ਕਿ ਆਪਣਾ ਕੀਮਤੀ ਸਮਾਂ ਦਾਸ ਦੀ ਝੋਲੀ ਪਾਇਆ ਹੈ, ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਪਿਤਾ ਪਰਮਾਤਮਾ ਕੋਲੋਂ ਦਾਸ ਮਾਫੀ ਮੰਗਦਾ ਹੈ, ਸੰਗਤ ਕੋਲੋਂ ਦਾਸ ਮਾਫੀ ਮੰਗਦਾ ਹੈ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਪਵਨ ਗੁਰੂ।